Surrey ਸੂਬੇ ਦਾ ਸਭ ਤੋਂ ਤੇਜ਼ੀ ਦੇ ਨਾਲ ਜਿਹੜਾ ਵੱਧ ਰਿਹਾ ਸ਼ਹਿਰ ਹੈ, ਇਸ ਕਰਕੇ ਸੂਬਾ ਸਰਕਾਰ ਦੇ ਵੱਲੋਂ ਜਿਹੜਾ ਲਗਾਤਾਰ ਇੱਕ ਪਲਾਨ ਬਣਾ ਕੇ ਜਿਹੜੀਆਂ ਇਸ ਸ਼ਹਿਰ ਦੇ ਲਈ ਜਿਹੜੀਆਂ ਹੈਲਥ ਕੇਅਰ ਸੇਵਾਵਾਂ ਨੇ, ਉਹਨਾਂ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਨੂੰ ਸਮੇਂ ਸਿਰ ਸੇਵਾਵਾਂ ਮਿਲ ਸਕਣ। ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਅਸੀਂ ਪਿਛਲੇ ਦੋ ਸਾਲਾਂ ਦੇ ਵਿੱਚ ਜਿਹੜਾ ਦੋ ਸੌ ਨਵੇਂ ਡਾਕਟਰ ਤੇ ਸੱਤ ਸੌ ਨਵੀਆਂ ਨਰਸਾਂ ਇਸ ਹਸਪਤਾਲ ਦੇ ਵਿੱਚ ਭਰਤੀ ਕਰ ਚੁੱਕੇ ਹਾਂ। ਇਸੇ ਤਰੀਕੇ ਦੇ ਨਾਲ Surrey ਦੇ ਵਿੱਚ ਇੱਕ ਨਵਾਂ ਮੈਡੀਕਲ ਸਕੂਲ ਹੈ, ਉਹਦੀ ਸ਼ੁਰੂਆਤ ਅਗਲੇ ਸਾਲ ਜਿਹੜੀ ਉਹ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਨਵੇਂ ਫੈਮਿਲੀ ਫਿਜ਼ੀਸ਼ੀਅਨ ਤਿਆਰ ਕੀਤੇ ਜਾਣਗੇ। ਔਰ ਉਸ ਤੋਂ ਇਲਾਵਾ ਜਿਹੜਾ ਅਸੀਂ ਤਿੰਨ ਪੁਆਇੰਟ ਚਾਰ ਬਿਲੀਅਨ ਡਾਲਰ ਜਿਹੜਾ Surrey ਦੇ ਵਿੱਚ ਇਨਵੈਸਟ ਉਹ ਕਰਨ ਜਾ ਰਹੇ ਜਾਂ ਕਰ ਚੁੱਕੇ ਹਾਂ, ਜਿਹਦੇ ਵਿੱਚ ਇੱਕ ਨਵਾਂ ਹਸਪਤਾਲ ਹਸਪਤਾਲ ਬਣਾਉਣਾ ਵੀ ਸ਼ਾਮਲ ਹੈ। ਔਰ ਇਸ ਹਸਪਤਾਲ ਦੇ ਵਿੱਚ ਇੱਕ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਜਿਹੜੀਆਂ ਹੈਲਥ ਕੇਅਰ ਸੇਵਾਵਾਂ ਨੂੰ ਇੰਪਰੂਵ ਕਰਨ ਵਾਸਤੇ ਜਿਹੜੀ ਇੱਕ ਤੀਹ ਪੁਆਇੰਟ ਪਲਾਨ ਜਿਹੜੀ ਬਣਾਈ ਗਈ ਸੀ, ਉਹਦੇ ਵਿੱਚੋਂ ਜਿਹੜੀਆਂ ਪੱਚੀ ਜਿਹੜੀਆਂ ਚੀਜ਼ਾਂ ਨੇ ਉਹ ਆਲਰੇਡੀ ਜਿਹੜੀਆਂ ਪੂਰੀਆਂ ਕਰ ਦਿੱਤੀਆਂ ਗਈਆਂ, ਪੰਜ ਚੀਜ਼ਾਂ ਹੋਰ ਜਿਹੜੀਆਂ ਉਹਦੇ ਵਿੱਚੋਂ ਰਹਿੰਦੀਆਂ। ਔਰ ਅੱਜ ਵਿਸ਼ੇਸ਼ ਤੌਰ ਦੇ ਉੱਤੇ ਮੇਰੇ ਲਈ ਤੇ ਮੇਰੇ ਜਿਹੜੇ ਸਾਥੀ ਨੇ ਮੇਰੇ ਨਾਲ ਖੜੇ, Surrey ਦੇ ਐਮਐਲਏ ਗੈਰੀ ਬੈਗ ਜੀ ਤੇ ਜੱਸੀ ਸੁਨਰ ਜੀ ਤੇ ਨਾਲ ਆਮਨਾ ਜੀ, ਸਾਡੇ ਲਈ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਅੱਜ ਪ੍ਰੀਮੀਅਰ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਕਿ Surrey ਦੇ ਵਿੱਚ ਦੋ ਕਾਰਡੀਐਕ ਕੈਥ ਲੈਬ ਜਿਹੜੀਆਂ ਹੈਗੀਆਂ ਉਹ ਸ਼ੁਰੂ ਹੋਣ ਜਾ ਰਹੀਆਂ। ਜਿਹੜੀਆਂ ਇਹ ਕੋਈ ਐਲਾਨ ਨਹੀਂਗਾ, ਇਹ ਐਕਚੁਅਲੀ ਅਗਲੇ ਸੋਮਵਾਰ ਤੋਂ ਜਿਹੜਾ ਅੱਠ ਦਸੰਬਰ ਤੋਂ ਜਿਹੜੀ ਇਹ ਸੇਵਾਵਾਂ ਸ਼ੁਰੂ ਹੋ ਜਾਣਗੀਆਂ, ਉਹਦੇ ਲਈ ਜਿਹੜਾ ਸਾਰਾ ਸਟਾਫ ਭਰਤੀ ਕਰ ਲਿਆ ਗਿਆ। ਔਰ ਹੁਣ Surrey ਦੇ ਲੋਕਾਂ ਨੂੰ ਜਾਂ ਸਾਊਥ ਆਫ ਫਰੇਜ਼ਰ ਦੇ ਵਿੱਚ ਜਿਹੜੇ ਰਹਿੰਦੇ ਲੋਕ ਨੇਗੇ, ਉਹਨਾਂ ਨੂੰ ਜਿਵੇਂ ਪਹਿਲਾਂ ਰੋਇਲ ਕੋਲੰਬੀਆ ਜਾਣਾ ਪੈਂਦਾ ਸੀ ਜਦੋਂ ਕੋਈ ਹਾਰਟ ਅਟੈਕ ਹੁੰਦਾ ਸੀ, ਸਮਾਂ ਕੋਈ ਬਹੁਤਾ ਉਸ ਵੇਲੇ ਨਹੀਂ ਹੁੰਦਾ, ਜਾਂ ਵੈਨਕੂਵਰ ਜਾਣਾ ਪੈਂਦਾ ਸੀ, ਉਹਦੀ ਲੋੜ ਨਹੀਂ ਹੋਣੀ। ਹੁਣ ਤੁਹਾਨੂੰ Surrey ਦੇ ਵਿੱਚ ਖਾਸ ਕਰਕੇ ਜਿਹੜੇ ਦਿਲ ਦੇ ਮਰੀਜ਼ ਨੇ, ਉਹਨਾਂ ਨੂੰ ਉਹ ਸੇਵਾਵਾਂ ਇੱਥੇ ਤੁਰੰਤ ਤੇ ਬਿਹਤਰੀਨ ਸੇਵਾਵਾਂ ਜਿਹੜੀਆਂ Surrey ਦੇ ਵਿੱਚ ਉਹ ਮਿਲਣਗੀਆਂ।